ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਆਜੋ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋਈ? ਵਧੀਆ?
ਹਾਂ ਜੀ।
ਵਧੀਆ ਚੱਲਦਾ ਕੰਮ?
ਹਾਂ ਜੀ, ਪੂਰਾ ਵਧੀਆ ਜੀ, ਪ੍ਰਮਾਤਮਾ ਦੀ ਮਿਹਰ ਹੈ ਜੀ।
ਚਲੋ ਵਧੀਆ ਜੀ। ਨਾਮ ਤੇ ਐਡਰੈਸ ਬੋਲ।
ਨਾਂ ਜੀ ਮੇਰਾ ਟੈਣੀ ਆ ਜੀ, ਪਿੰਡ ਬੁਰਜ ਰਾਜਗੜ੍ਹ ਜੀ, ਕੋਲੇ ਸਲਾਰਪੁਰਾ ਜੀ।
ਠੀਕ ਹੈ।
ਤੇ ਜ਼ਿਲ੍ਹਾ ਜੀ ਬਠਿੰਡਾ ਆਪਣਾ।
ਤਹਿਸੀਲ ਬਾਈ?
ਫੂਲ ਜੀ।
ਫੂਲ।
ਹਾਂ, ਡਾਕਖਾਨਾ ਸਲਾਰਪੁਰਾ ਜੀ।
ਮੋਬਾਈਲ ਨੰਬਰ ਬੋਲ ਦਿਓ।
8195504241 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਵਹਿੜ ਦੇ ਨਾਲ ਕਿਹੜਾ ਸੂਆ ਸੂਈ?
ਇਹ ਪਹਿਲਾਂ ਹੀ ਸੂਈ ਹੈ ਜੀ।
ਪਹਿਲੇ ਹੀ ਸੂਈ।
ਹਾਂ ਜੀ।
ਕਦੋਂ ਸੂਈ ਹੈ ਬਾਈ?
ਇਹ ਜੀ ਤੜਕੇ ਸੂਈ ਆ, ਪਈ ਆ ਜੇਰ ਜੀ ਇਹਦੀ।
ਠੀਕ ਹੈ, ਜੇਰ ਪੈ ਗਈ।
ਹਾਂ ਜੀ।
ਠੀਕ ਹੈ, ਜੇਰ ਬਾਈ ਬੱਠਲ ਚ ਰੱਖੀ ਬੈਠਾ, ਸਵੇਰੀ ਸੂਈ ਆ ਹੈਂ।
ਹਾਂ ਜੀ। ਹਾਂ ਜੀ।
ਬੱਚਾ ਕੀ ਦੇਤਾ ਕਰਮ ਵਾਲੀ?
ਬੱਚਾ ਜੀ।
ਬੱਚਾ ਦੇਤਾ, ਠੀਕ ਹੈ। ਚੱਲ ਤੇ ਕਿੰਨਾ ਕੁ ਬੋਲਾ ਫਿਰ ਕੱਢਿਆ ਇਹਦਾ?
ਬੋਲਾ ਕੱਢਣਾ ਜੀ ਹਰੇ ਫਿਰ।
ਠੀਕ ਆ।
ਝੂਠ ਝੂਠ ਨਹੀਂ ਜੀ ਮਾਰਨਾ।
ਓਕੇ। ਥਣ ਬਹੁਤ ਚੰਗਾ, ਗੁਲਾਬੀ ਥਣ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਅਡਰ ਦੀ ਕੁਆਲਿਟੀ ਕਮਾਲ ਦੀ ਹੈ, ਪਛਾਂ ਤੋਂ ਵੀ ਅਡਰ ਦਿਖਾਉਂਦੇ ਬਹੁਤ ਚੰਗਾ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਤਾਂ ਜੀ ਮੇਰੇ ਹਿਸਾਬ ਨਾਲ ਪਲੂਣਾ 16-17 ਲੀਟਰ ਦਾ ਦੇਣਾ ਚਾਹੀਦਾ ਜੀ, ਥਣ ਲੇਵਾ ਬਹੁਤ ਚੰਗਾ ਬੱਚੀ ਦਾ ਜੀ।
ਸਹੀ ਗੱਲ ਆ। ਕੱਦ ਵਿੱਡ ਚੰਗਾ ਤੇ ਰਾਜੀ ਆ ਬਈ, ਤੇ ਥਣ ਲੇਵਾ ਬਾਈ ਦੀ ਗੱਲ ਸਹੀ ਆ।
ਹਾਂ ਜੀ। ਐਵੇਂ 20 ਕਹਿ ਦੇਵੇ ਜੀ, ਕੋਈ ਫਾਇਦਾ ਨਹੀਂ। 15-16 ਲੀਟਰ ਖੁੱਲਾ ਦਊ ਜੀ ਬੱਚੀ।
ਠੀਕ ਆ ਬਾਈ। ਤੇ ਕੀ ਮੁੱਲ ਆ ਬਾਈ ਇਹਦਾ?
ਮੁੱਲ ਫੋਨ ਤੇ ਹੀ ਕਰ ਦਿਆਂਗੇ ਜੀ।
ਜਾਇਜ਼ ਹੀ ਹੋ?
ਹਾਂ ਜੀ।
ਠੀਕ, ਮੁੱਲ ਇਹਦਾ ਬਾਈ ਫੋਨ ਤੇ ਹੋ ਜੂ। ਮੁੱਲ ਬਾਈ ਕਹਿੰਦਾ ਵਹਿੜ ਦੇ ਹਿਸਾਬ ਨਾਲ ਜਾਇਜ਼ ਰੱਖਾਂਗੇ।
ਸਕੀਨ ਸਕੂਨ ਬਹੁਤ ਆ ਜੀ ਬੱਚੀ।
ਚੰਗਾ ਗਾ, ਰੰਗ ਰੂਪ ਚੰਗਾ, ਕੱਦ ਵਿੱਡ ਚੰਗਾ, ਤੋਰਾ ਤਾਰਾ ਠੀਕ ਆ, ਥਣ ਚੰਗਾ ਲੱਗਿਆ, ਗੁਲਾਬੀ ਥਣ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਸੂਈ ਸਵਾਈ ਆ, ਜੇਰ ਵੀ ਬਾਈ ਬੱਠਲ 'ਚ ਰੱਖੀ ਬੈਠਾ, ਬੱਚਾ ਬੱਚਾ। ਅਡਰ ਨੇੜ ਤੋਂ ਚੈੱਕ ਕਰ ਲਓ, ਥਣ ਬਹੁਤ ਚੰਗਾ। ਚਵਾਈ ਕਿਵੇਂ ਆ?
ਚਵਾਈ ਦਾ ਜੀ ਇੱਕ ਨੰਬਰ ਆ, ਧਾਰਾ ਮਾਰ ਕੇ ਦੇਖਣਾ ਜੀ।
ਠੀਕ ਆ।
ਪਹਿਲਾਂ ਕਦੇ ਆਉਂ ਧਾਰਾ ਮਾਰ ਕੇ ਦੇਖਣਾ ਸੀ।
ਠੀਕ ਆ।
ਚੋਣ ਚਾਣ ਬਹੁਤ ਚੰਗਾ ਜੀ।
ਠੀਕ ਆ, ਚਵਾਈ ਚੁਈ ਬਾਈ ਕਹਿੰਦਾ ਇੱਕ ਨੰਬਰ ਹੈਗੀ, ਠੰਡੀ ਪੂਰੀ ਹੈ ਹਨਾ?
ਮੈਂ ਕਹਿੰਦਾ ਜੀ ਕੋਈ ਅੰਤ ਹੀ ਨਹੀਂ ਜੀ।
ਠੀਕ ਆ।
ਠੰਡੀ ਠੁੰਡੀ ਦਾ ਵੀ ਕੋਈ ਅੰਤ ਹੀ ਨਹੀਂ।
ਠੀਕ ਆ। ਲੈ ਬਾਈ ਚਵਾਈ ਦੇਖੋ, ਚਵਾਈ ਬਹੁਤ ਚੰਗੀ।
ਮੈਂ ਕਹਿੰਦਾ ਜੀ ਜਿਵੇਂ ਪਹਿਲਣਾ ਜੀ, ਕੋਈ ਵਾਸਤਾ ਹੀ ਨਹੀਂ ਜੀ। ਲੈ।
ਜਿਵੇਂ ਪਹਿਲਣ ਆ ਬਈ, ਹਿੱਲਣ ਵਾਲੀ ਤਾਂ ਕਰਮ ਵਾਲੀ ਹੈ ਹੀ ਨਹੀਂ। ਚਵਾਈ ਚੁਈ ਨੰਬਰ 1। ਮਗਰਲਿਆਂ ਤੋਂ ਵੀ ਮਾਰ ਦੋ ਬਈ ਧਾਰਾਂ। ਲੈ ਬਾਈ, ਮਗਰਲੇ ਥਣਾਂ ਦੀ ਚਵਾਈ ਦੇਖੋ, ਕਿਆ ਬਾਤ ਆ।
ਮੈਂ ਕਿਹਾ
ਚਵਾਈ ਚੁਈ ਤਾਂ ਬਈ ਇੱਕ ਨੰਬਰ ਆ, ਗਰਨ ਗਰਨ ਪੈਂਦੀ ਆ ਧਾਰ ਲੈ। ਬਹੁਤ ਠੀਕ ਆ ਬਾਈ, ਠੀਕ ਆ। ਮੂਹਰਲੇ ਤੇ ਦੁਬਾਰੇ ਮਾਰ ਦੋ ਚਾਹੇ, ਕੋਈ ਚੱਕਰ ਨਹੀਂ। ਚਵਾਈ ਚੁਈ ਤਾਂ ਨੰਬਰ 1।
ਮੈਂ ਕਹਿੰਦਾ ਜੀ ਕੋਈ ਅੰਤ ਹੀ ਨਹੀਂ ਚਵਾਈ ਦਾ। ਲੈ।
ਨਿਬੜਦੀ ਆ ਬਾਈ।
ਹਾਂ ਹਾਂ, ਚਵਾਈ ਦੀ ਮੈਂ ਕੱਚੀ ਲੈਂਦਾ ਹੀ ਨਹੀਂ ਜੀ ਗਾਂ।
ਮੁੱਲ ਜਾਇਜ਼ ਹੋਊਗਾ?
ਹਾਂ ਜੀ, ਜਾਇਜ਼ ਜੀ ਪੂਰਾ।
ਮੁੱਲ ਬਾਈ ਜਾਇਜ਼ ਹੋਊਗਾ। ਤੇ ਕਿਸੇ ਵੀ ਭਰਾ ਦੇ ਵਹਿੜ ਪਸੰਦ ਆਵੇ ਹਨਾ, ਬਾਈ ਨਾਲ ਕਨੈਕਟ ਕਰ ਲਿਓ। ਚਵਾਈ ਚੁਈ ਤਾਂ ਨੰਬਰ 1 ਆ ਬਾਈ, ਕਿਆ ਬਾਤ ਆ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।